ਅਸਲਾਮ ਅਲੈਕੁਮ ਜੀ ਸਾਥੀਓ, ਮੈਂ ਖਲੀਫਾ ਬੂਟੇ ਸ਼ਾਹ ਸਾਬਰੀ, ਪਸਮਾਂਦਾ ਮੰਚ ਦਾ ਮੁੱਖ ਬੁਲਾਰਾ ਪੰਜਾਬ, ਕੋਰ ਕਮੇਟੀ ਮੈਂਬਰ ਇੰਡੀਆ। ਸਾਥੀਓ, ਕੁਝ ਦਿਨਾਂ ਤੋਂ ਇੱਕ ਬੜਾ ਸਾਡੇ ਪੰਜਾਬ ਦੇ ਵਿੱਚ ਇੱਕ ਬੜਾ ਐਸਾ ਸਾਡੇ ਇਸਲਾਮੀ ਅਦਾਰੇ ਦੇ ਵਿੱਚ ਜਿਹੜੇ ਸਾਡੇ ਸੂਫੀ ਲੋਕ ਨੇ, ਸਾਡੇ ਰਾਸ਼ਟਰਵਾਦੀ ਪਸਮਾਂਦਾ ਦੇ ਮੰਚ ਦੇ ਉੱਪਰੋਂ ਮੈਂ ਇਹ ਗੱਲ ਤੁਹਾਨੂੰ ਘੋਖ ਕਰਕੇ ਦੱਸ ਰਿਹਾ ਕਿ ਸਾਡੇ ਦੀਨਦਾਰ ਜਿਹੜੇ ਲੋਕ ਜਾਂ ਸਾਡੇ ਗੱਦੀ ਨਸ਼ੀਨ ਲੋਕ, ਡੇਰੇਦਾਰ ਲੋਕ, ਜਿਨ੍ਹਾਂ ਦੇ ਉੱਪਰ ਡਰਾਉਣ ਧਮਕਾਉਣ ਦਾ ਬੜਾ ਇੱਕ ਸਿਲਸਿਲਾ ਚੱਲਿਆ ਹੋਇਆ, ਜਿਹਦੀ ਸ਼ੁਰੂਆਤ ਕਾਫੀ ਸਮੇਂ ਤੋਂ ਪਹਿਲਾਂ ਵੀ ਮੈਂ ਗਰੁੱਪਾਂ ਦੇ ਵਿੱਚ ਬੋਲਿਆ ਸੀ ਔਰ ਕੁਝ ਸਮੇਂ ਵਾਸਤੇ ਉਹਨੂੰ ਠੱਲ੍ਹ ਪੈ ਗਈ ਸੀ। ਔਰ ਉਹ ਸ਼ਖਸ ਸਾਡੇ ਕੋਲੇ ਅਮਲੋਹ ਆ ਕੇ ਵੀ ਮਾਫੀ ਮੰਗ ਕੇ ਗਿਆ ਸੀ ਵੀ ਬਾਬਾ ਜੀ, ਮੈਂ ਗਾਹਾਂ ਵਾਸਤੇ ਕੋਈ ਐਸੀ ਗੱਲ ਨਹੀਂ ਕਰੂੰਗਾ ਜਿਹਦੇ ਨਾਲ ਸਾਡੇ ਸੂਫੀ ਸਮਾਜ, ਇਸਲਾਮੀ ਲੋਕਾਂ ਨੂੰ ਜਾਂ ਸਾਡੇ ਇਸਲਾਮ ਦੇ ਵਿੱਚ ਜਿਹੜੇ ਲੋਕ ਦੀਨ ਨੂੰ ਫਾਲੋ ਕਰ ਰਹੇ ਨੇ, ਉਹਨਾਂ ਲੋਕਾਂ ਦੇ ਮਨ ਤੇ ਠੇਸ ਪਹੁੰਚੇ। ਪਰ ਸ਼ਰਾਰਤ ਵਾਲਾ ਬੰਦਾ ਸ਼ਰਾਰਤ ਤੋਂ ਨਹੀਂ ਬਾਜ਼ ਆਉਂਦਾ। ਸਾਥੀ, ਹੁਣ ਕੁਝ ਦਿਨਾਂ ਤੋਂ ਫਿਰ ਉਹਨੇ ਕੀ ਕਰਿਆ ਕਿ ਸਾਡੇ ਇਸ ਇਸਲਾਮੀ ਧਰਮ ਦੇ ਵਿੱਚ ਹੋਰ ਧਰਮਾਂ ਦੇ ਲੋਕਾਂ ਨੂੰ, ਗਰਮ ਦਿਲੀਆਂ ਨੂੰ, ਗਰਮ ਖਿਆਲੀਆਂ ਨੂੰ ਟੈਗਲ ਕਰਕੇ, ਨਾਲ ਜੋੜ ਕੇ ਸਾਡੇ ਗੱਦੀਦਾਰ ਲੋਕਾਂ ਨੂੰ ਡਰਾਉਣਾ ਧਮਕਾਉਣਾ ਸ਼ੁਰੂ ਕਰ ਦਿੱਤਾ, ਜਿਹਦਾ ਤੁਸੀਂ ਸੋਸ਼ਲ ਮੀਡੀਆ ਦੇ ਰਾਹੀਂ ਦੇਖ ਰਹੇ ਹੋ, ਮੈਂ ਵੀ ਦੇਖ ਰਿਹਾ। ਪਰ ਮੈਂ ਪਹਿਲਾਂ ਵੀ ਚੇਤਾਵਨੀ ਦਿੱਤੀ ਸੀ ਸਾਡੇ ਦੀਨਦਾਰ ਮੁਸਲਮਾਨ ਭਰਾਵਾਂ ਨੂੰ ਕਿ ਕਿਤੇ ਵੀ ਇਦਾਂ ਦੀਆਂ ਗੱਲਾਂ ਨਾਲ ਕਲੈਸ਼ ਹੋ ਸਕਦਾ। ਔਰ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਤੁਸੀਂ ਇਦਾਂ ਦੇ ਮਾਹੌਲ ਨੂੰ ਬਾਖੂਬੀ ਸਹਿਣਸ਼ੀਲਤਾ ਨਾਲ ਬਰਦਾਸ਼ਤ ਕਰਦੇ ਹੋਏ ਸੂਫੀ ਸਮਾਜ ਸਾਡਾ ਅੱਗੇ ਵਧੇ ਔਰ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ ਔਰ ਜਿਹੜਾ ਸਾਡਾ ਸਭ ਸਾਂਝਾ ਭਾਈਚਾਰਾ ਉਹ ਬਣਿਆ ਰਹੇ। ਸਾਥੀਓ, ਮੈਂ ਸਾਡੇ ਜਿਹੜੇ ਸ਼ੌਕੀ ਬਾਬਾ ਜੀ ਨੇ, ਜਿਹਨੇ ਆਪਦਾ ਫੇਸਬੁੱਕ ਬਣਾਇਆ ਹੋਇਆ ਇੱਕ, ਕੁਝ ਬੰਦਿਆਂ ਨੂੰ ਨਾਲ ਵੀ ਲਾਈ ਫਿਰਦਾ, ਪੰਜ, ਚਾਰ, ਦੋ, ਤਿੰਨ ਲੋਕਾਂ ਤੋਂ ਪੈਸੇ ਲੈ ਕੇ ਚੁੱਪ ਕਰ ਜਾਂਦਾ। ਅਗਲੇ ਦੇ ਡੇਰਿਆਂ ਤੇ ਜਾ ਕੇ ਦੁਆ ਵੀ ਕਰਦਾ, ਫਿਰ ਉੱਥੋਂ ਮਾੜੀ ਮੋਟੀ ਸੇਵਾ ਪਾਣੀ ਲੈਣ ਤੋਂ ਬਾਅਦ ਆਪਣੇ ਘਰੇ ਆ ਜਾਂਦਾ। ਫਿਰ ਉਹਨੂੰ ਉਹ ਲੋਕ ਚੰਗੇ ਲੱਗਣ ਲੱਗ ਜਾਂਦੇ ਨੇ। ਕੁਝ ਲੋਕ ਜਿਹੜੇ ਇਹਦੇ ਗ੍ਰਿਪ 'ਚ ਨਹੀਂ ਆਏ, ਉਹ ਉਹਨੂੰ ਪਹਿਲਾਂ ਤੋਂ ਹੀ ਬੁਰੇ ਲੱਗਦੇ ਨੇ, ਅੱਜ ਵੀ ਬੁਰੇ ਲੱਗਦੇ ਨੇ।
ਪਰ ਇਹਨੇ ਸ਼ੁਰੂ ਦੇ ਵਿੱਚ ਜਿਹੜੇ ਕੰਮ ਕਰੇ, ਜਿਸ ਤਰ੍ਹਾਂ ਦੇ ਸਾਡੇ ਬਾਬਾ ਨੇਕ ਜੀ ਫਰਵਾਹੀ ਤੋਂ ਨੇ, ਖਲੀਫਾ ਸਾਹਿਬਾਨ, ਉਹਨਾਂ ਦਾ ਪਹਿਲਾਂ ਤਾਲਬ ਮੁਰੀਦ ਹੋਇਆ, ਉਸ ਤੋਂ ਬਾਅਦ ਉਹਨਾਂ ਤੋਂ ਪਰੇ ਹੋ ਗਿਆ, ਫਿਰ ਉਹਨਾਂ ਨਾਲ ਦੁਸ਼ਮਣੀ ਰੱਖਣ ਲੱਗ ਗਿਆ, ਫਿਰ ਉਹਨਾਂ ਦੇ ਭੰਡਾਰੇ ਮਹਿਫਲਾਂ ਬੰਦ ਕਰਾਉਣ ਤੱਕ, ਬੰਦ ਕਰਾਉਣ ਤੇ ਤੁਲਿਆ। ਔਰ ਉਹ ਸ਼ਰੀਫ ਪਰਿਵਾਰ ਨੇ ਆਲੇ ਦੁਆਲੇ ਵੀ ਲੋਕਾਂ ਨੂੰ ਕਿਹਾ, ਜਿਹਦੇ ਵਿੱਚ ਮਲੇਰਕੋਟਲੇ ਦੇ ਲੋਕ ਕਾਫੀ ਗਵਾਹ ਨੇ। ਕਿਆ ਮੈਂ ਸੂਫੀ ਸਮਾਜ ਨੂੰ ਬੇਨਤੀ ਕਰ ਰਿਹਾ, ਅਹਿਲੇ ਬੈਤ ਲੋਕਾਂ ਨੂੰ, ਸਾਡੇ ਦੀਨਦਾਰਾਂ ਨੂੰ, ਮੁਸਲਮਾਨ ਭਰਾਵਾਂ ਨੂੰ ਬੇਨਤੀ ਕਰ ਰਿਹਾ ਕਿ ਇਹਦੇ ਵਾਸਤੇ ਚੰਗਾ ਕੰਮ ਸੀ? ਉਸ ਤੋਂ ਬਾਅਦ ਇੱਕ ਬ੍ਰਾਹਮਣ ਸਮਾਜ ਦੇ ਲੋਕ ਬਾਬਾ ਨੇਕ ਸ਼ਾਹ ਜੀ ਦੇ ਮੁਰੀਦ ਹੋ ਗਏ, ਉਹਨਾਂ ਨੇ ਇਸਲਾਮ ਕਬੂਲ ਲਿਆ, ਜਿਹਨੂੰ ਕਾਲੂ ਦਰਵੇਸ਼ ਕਿਹਾ ਜਾਂਦਾ। ਉਹਨੂੰ ਵੀ ਬਹੁਤ ਲੋਕ ਜਾਣਦੇ ਨੇ, ਫੇਸਬੁੱਕਾਂ ਤੇ ਜਾਣਦੇ ਨੇ। ਉਸ ਨੂੰ ਵੀ ਇਹਨੇ ਡਰਾਇਆ, ਧਮਕਾਇਆ ਔਰ ਉਸ ਤੋਂ ਵੀ ਮਾਫੀਆਂ ਮੰਗਾਈਆਂ। ਫਿਰ ਹੋਰ ਕਈ ਹੋਰ ਬੰਦਿਆਂ ਤੋਂ ਇਹਨੇ ਮਾਫੀਆਂ ਮੰਗਾਈਆਂ, ਜਿਹਦੀਆਂ ਫੇਸਬੁੱਕ ਰਾਹੀਂ ਤੁਹਾਨੂੰ ਸਾਰਿਆਂ ਤੋਂ ਪਤਾ ਹੀ ਹੈ। ਉਸ ਤੋਂ ਬਾਅਦ ਸਾਥੀਓ, ਇਹ ਰੁਕਿਆ ਨਹੀਂ ਹੈ, ਅੱਗੇ ਵਧਦਾ ਗਿਆ। ਫਿਰ ਇਹਨੇ ਜਦ ਦੇਖਿਆ ਕਿ ਵੀ ਮੇਰਾ ਧੰਦਾ ਅਜੇ ਨਹੀਂ ਪੂਰਾ ਚੱਲਿਆ, ਤਾਂ ਇਹਨੇ ਜਿਹੜੇ ਹੋਰ ਧਰਮਾਂ ਦੇ ਲੋਕ ਨੇ, ਉਹਨਾਂ ਨੂੰ ਉਕਸਾ ਕਰਕੇ ਆਪਣੇ ਗਰੁੱਪ ਦੇ ਵਿੱਚ ਸ਼ਾਮਲ ਕਰਨ ਦਾ ਤਰੀਕਾ ਬਣਾ ਲਿਆ। ਮੀਟਿੰਗਾਂ ਕਰਨੀਆਂ, ਉਹਦੇ ਵਿੱਚ ਵੀ ਸਾਡੇ ਕਈ ਲੋਕਾਂ ਨੂੰ ਇਹ ਨਾਲ ਲੈ ਕੇ ਲੁਧਿਆਣੇ ਵੀ ਗਿਆ। ਉੱਥੇ ਵੀ ਸਾਡੇ ਗੁਰੂ ਸਾਹਿਬ ਦੇ ਬੰਦਿਆਂ ਨਾਲ ਇਹਨੇ ਮੀਟਿੰਗਾਂ ਕੀਤੀਆਂ, ਲੋਕਾਂ ਨੂੰ ਉਕਸਾ ਕੀਤਾ, ਆਪਣੇ ਨਾਲ ਲਾਇਆ ਹੋਰ ਲੋਕਾਂ ਨੂੰ ਵੀ। ਫਿਰ ਆਪ ਉਹਨਾਂ ਨੂੰ ਐਡਰੈਸ ਦਿੰਦਾ, ਫਿਰ ਲੋਕਾਂ ਕੋਲੇ ਉਹਨਾਂ ਨੂੰ ਭੇਜਦਾ, ਡਰਾਉਂਦਾ, ਧਮਕਾਉਂਦਾ। ਜੋ ਕਿ ਹੁਣ ਇਹ ਐਸਾ ਸਮਾਜ ਹੋ ਗਿਆ ਸਾਡਾ ਸਿਲਸਿਲਾ ਕਿ ਜਿਹੜੇ ਸਾਡੇ ਦੀਨਦਾਰ ਲੋਕ ਨੇ ਜਾਂ ਗੱਦੀ ਵਾਲੇ ਨੇ ਜਾਂ ਕੋਈ ਬਜ਼ੁਰਗਾਨੇ ਦੀਨ ਕਿਸੇ ਦਰਗਾਹ ਤੇ ਬੈਠਾ ਜਾਂ ਦਰਬਾਰਾਂ 'ਚ ਬੈਠਾ, ਜੋ ਇਸਲਾਮ ਦੀ ਪੂਜਾ ਕਰਦੇ ਨੇ, ਸਰਬ ਸਾਂਝੇ ਭਾਈਚਾਰੇ ਦੀ ਪੂਜਾ ਕਰਦੇ ਨੇ, ਉਹਨਾਂ ਲੋਕਾਂ ਨੂੰ ਇਹ ਉਕਸਾ ਕਰਕੇ ਆਪਣੀ ਟੀਮ ਦੇ ਬੰਦੇ ਭੇਜਦਾ। ਔਰ ਜਿਹਦੇ ਨਾਲ ਸਾਡੇ ਮੁਸਲਿਮ ਸਮਾਜ ਦੇ ਵਿੱਚ ਅੱਜ ਤੱਕ ਕਦੇ ਵੀ ਕਿਸੇ ਸਿੱਖ ਭਾਈਚਾਰੇ ਨੇ ਸਾਡਾ ਆਪਸ ਵਿੱਚ ਹੀ ਕਲੈਸ਼ ਨਹੀਂ ਸੀ ਕੀਤਾ। ਸਾਥੀਓ, ਇਹ ਆਉਣ ਵਾਲਾ ਸਮਾਂ ਬੜਾ, ਅਗਰ ਇਹਨੂੰ ਨਾ ਤੁਸੀਂ ਰੋਕਿਆ ਤਾਂ ਬੜੀਆਂ ਇਹ ਭਿਆਨਕ ਰਿਜ਼ਲਟ ਤੇ ਸਾਡੇ ਪੂਰੇ ਮੁਸਲਮਾਨ ਸਮਾਜ ਨੂੰ ਕਢਾ ਦੂਗਾ। ਇਸ ਦੀ ਬਦੌਲਤ ਥੋੜ੍ਹੀ ਥੋੜ੍ਹੀ ਜਿਹੜੀ ਤੀਲੀ ਸੁਲਗਦੀ ਜਾ ਰਹੀ ਹੈ, ਮੈਂ ਉਸ ਨੂੰ ਰੋਕਣ ਖਾਤਰ ਤੁਹਾਨੂੰ ਸਾਰਿਆਂ ਨੂੰ ਇੱਕ ਅਪੀਲ ਕਰ ਰਿਹਾ, ਬੂਟੇ ਸ਼ਾਹ ਸਾਬਰੀ ਆਪਣੇ ਕੰਨੀਓਂ, ਵੀ ਜਿੰਨਾ ਵੀ ਸਾਡਾ ਸੂਫੀ ਸਮਾਜ ਹੈ, ਜਿੰਨੇ ਵੀ ਸਾਡੇ ਦੀਨਦਾਰ ਲੋਕ ਨੇ, ਸਾਡੇ ਮੁਸਲਮਾਨ ਭਰਾ ਨੇ, ਉਹਨਾਂ ਲੋਕਾਂ ਨੂੰ ਇਹਨੂੰ ਪਿਆਰ ਮੁਹੱਬਤ ਨਾਲ, ਚਾਹੇ ਕਿਸੇ ਵੀ ਹੋਰ ਤਰੀਕੇ ਨਾਲ ਇਹਨੂੰ ਸਮਝਾਉਣਾ ਚਾਹੀਦਾ, ਕਿਉਂਕਿ ਸਾਡੇ ਧਰਮ ਦੇ ਵਿੱਚ ਅੱਜ ਤੱਕ ਕਦੇ ਵੀ ਕਿਸੇ ਹੋਰ ਧਰਮ ਨੇ ਜਾਂ ਹਿੰਦੂ ਧਰਮ ਨੇ ਜਾਂ ਸਿੱਖ ਧਰਮ ਨੇ ਦਖਲ ਨਹੀਂ ਸੀ ਦਿੱਤਾ।
ਸੂਫੀ ਸਮਾਜ।
ਸੂਫੀ ਸਮਾਜ ਦੇ ਵਿੱਚ ਵੀ ਦਖਲ ਨਹੀਂ ਦਿੱਤਾ ਸੀ। ਚਾਹੇ ਜਿਵੇਂ ਬਾਬਾ ਹਜ਼ਰਤ ਸ਼ੇਖ ਜੀ ਦੇ ਸਾਡੇ ਸਰਬ ਸਾਂਝਾ ਭਾਈਚਾਰਾ ਆਉਂਦਾ, ਕਲੀਅਰ ਸ਼ਰੀਫ ਸਾਡਾ ਸਰਬ ਸਾਂਝਾ ਭਾਈਚਾਰਾ ਜਾਂਦਾ, ਔਰ ਅਜਮੇਰ ਸ਼ਰੀਫ ਖਵਾਜਾ ਗਰੀਬ ਨਵਾਜ਼ ਦੇ ਸਰਬ ਸਾਂਝਾ ਭਾਈਚਾਰਾ ਜਾਂਦਾ। ਸਾਡੇ ਹੁਣ ਸਢੌਰਾ ਸ਼ਰੀਫ ਦਾ ਉਰਸ ਚੱਲ ਰਿਹਾ, ਉੱਥੇ ਵੀ ਸਰਬ ਸਾਂਝਾ ਭਾਈਚਾਰਾ ਜਾਂਦਾ। ਔਰ ਜਿੰਨੇ ਸਾਡੇ ਲੰਗਰ ਚੱਲਦੇ ਨੇ, ਉਹਦੇ 'ਚ ਸਰਬ ਸਾਂਝਾ ਭਾਈਚਾਰਾ ਸਾਡੇ ਨਾਲ ਸਹਿਯੋਗ ਕਰਦਾ। ਸਿਲਸਿਲੇਦਾਰ ਲੋਕ ਹੈ ਅਸੀਂ। ਸੋ ਮੇਰੀ ਇਹ ਬੇਨਤੀ ਹੈ ਕਿ ਨਵਾਂ ਇੱਕ ਟ੍ਰੈਂਡ ਚਲਾਇਆ ਇਹਨੇ, ਜਿਹੜਾ ਕਿ ਸਾਡੇ ਸੂਫੀ ਸਮਾਜ ਦੇ ਵਿੱਚ ਇੱਕ ਗਰਮ ਖਿਆਲੀਆਂ ਨੂੰ ਲਿਆ ਕੇ ਇਹਨੇ ਵਾੜ ਕੇ ਸਾਡੀ ਲੜਾਈ ਝਗੜਾ ਕਰਾਉਣ ਦਾ ਇਹਦਾ ਪੂਰਾ ਉਪਰਾਲਾ ਹੋ ਗਿਆ, ਜਿਹਦੇ 'ਚ ਕੁਝ ਕਲੈਸ਼ ਹੋ ਗਿਆ। ਹੁਣ ਦੂਸਰੇ ਸਮਾਜ ਦੇ ਲੋਕ, ਸੂਫੀ ਸਮਾਜ ਦੇ ਲੋਕ ਵੀ ਮੀਟਿੰਗਾਂ ਕਰਨ ਲੱਗ ਗਏ ਨੇ। ਕੱਲ੍ਹ ਇੱਕ ਨਵਾਂ ਇਹਨੇ ਕਰਿਆ ਕਿ ਸਾਡੇ ਬਾਬਾ ਦੁੱਲੇ ਸ਼ਾਹ ਜੀ ਦਾ ਇੱਕ ਉੱਥੇ ਬਾਬਾ ਰੋਡੇ ਮੀਆਂ ਜੀ ਫਰੀਦਕੋਟ ਰੋਡ ਦੇ ਉੱਪਰ ਦਰਬਾਰ ਹੈ, ਮੇਰੇ ਪੀਰ ਭਾਈ ਨੇ ਉਹ ਬਾਬਾ ਦੁੱਲੇ ਸ਼ਾਹ ਜੀ ਸਾਬਰੀ, ਔਰ ਉਹਨਾਂ ਦਾ ਹੁਣ ਉੱਥੇ ਬੇਟਾ ਅਕਰਮ ਸਾਬਰੀ ਸੇਵਾ ਨਿਭਾ ਰਿਹਾ। ਉਹ ਪਰਦਾ ਕਰ ਗਏ ਨੇ ਬਾਬਾ ਦੁੱਲੇ ਸ਼ਾਹ ਜੀ, ਉੱਥੇ ਵੀ ਭੇਜਤੇ ਜੀ ਇਹਨੇ ਬੰਦੇ। ਦੇਖੋ, ਵੀਡੀਓ ਦੇ ਵਿੱਚ ਦੇਖੋ, ਜੇ ਮੇਰੇ ਤੇ ਝੂਠ ਹੈ ਤੇ ਇਹਦੀਆਂ ਵੀਡੀਓ 'ਚ ਦੇਖੋ, ਸੱਦੇ ਦੇ ਰਿਹਾ ਲੋਕਾਂ ਨੂੰ, ਔਰ ਉਹ ਵੀ ਇਹਦਾ ਨਾਮ ਲੈ ਕੇ ਸੱਦੇ ਦਿੰਦੇ ਨੇ ਕਿ ਸਾਡੇ ਨਾਲ ਸ਼ੌਕੀ ਬਾਬਾ ਜੀ ਜੁੜੇ ਹੋਏ ਨੇ, ਜਿਹਨੇ ਇੱਕ ਪਖੰਡਵਾਦ ਦੇ ਖਿਲਾਫ ਆਪਣਾ ਇੱਕ ਪੇਜ ਗਰੁੱਪ ਬਣਾਇਆ, ਸੂਫੀ ਇਨਕਲਾਬ ਗਰੁੱਪ।
ਸੂਫੀ ਇਨਕਲਾਬ ਗਰੁੱਪ।
ਸੋ ਮੈਂ ਪ੍ਰਸ਼ਾਸਨ ਨੂੰ, ਪੰਜਾਬ ਦੇ ਜਿੰਨੇ ਜ਼ਿਲ੍ਹੇ ਨੇ ਸਾਰੇ ਡੀਸੀਆਂ ਨੂੰ, ਜਿੰਨੇ ਐਸਐਸਪੀ ਨੇ ਉਹਨਾਂ ਐਸਐਸਪੀਆਂ ਨੂੰ, ਔਰ ਡੀਐਸਪੀ, ਐਸਪੀਡੀ ਔਰ ਸੰਬੰਧਿਤ ਥਾਣਿਆਂ ਨੂੰ, ਜਿਸ ਤਰ੍ਹਾਂ ਇਹ ਸੰਗਰੂਰ ਜ਼ਿਲ੍ਹੇ 'ਚ ਰਹਿੰਦਾ, ਮਲੇਰਕੋਟਲਾ ਜ਼ਿਲ੍ਹੇ 'ਚ ਰਹਿੰਦਾ, ਹੋਰ ਜ਼ਿਲ੍ਹਿਆਂ 'ਚ ਜਾਂਦਾ ਆਉਂਦਾ, ਵੀ ਇਹਦਾ ਧਿਆਨ ਕੀਤਾ ਜਾਵੇ। ਇਹ ਕਦੇ ਵੀ ਸਾਡੇ ਪੰਜਾਬ ਦੇ ਵਿੱਚ ਮੁਸਲਮਾਨ ਸਿੱਖਾਂ ਦੇ ਵਿੱਚ ਕਲੈਸ਼ ਕਰਾ ਸਕਦਾ, ਹਿੰਦੂ ਸਮਾਜ ਦੇ ਵਿੱਚ ਕਲੈਸ਼ ਕਰਾ ਸਕਦਾ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਅਸੀਂ ਇਹਦੇ ਦੋਖੀ ਨਹੀਂ ਹੈਗੇ, ਪਰ ਇਹਦੇ ਕੰਮਾਂ ਨੂੰ ਦੇਖਦੇ ਹੋਏ ਸਾਨੂੰ ਡਰ ਲੱਗਣ ਲੱਗ ਗਿਆ, ਕਿਉਂਕਿ ਇਹਨੇ ਕਈ ਵਾਰਦਾਤਾਂ ਕਰਾ ਦਿੱਤੀਆਂ ਨੇ। ਜਿਸ ਤਰ੍ਹਾਂ ਡੇਰੇਦਾਰਾਂ ਦੇ ਨਾਲ ਹੁਣ ਸਿੱਖ ਜਥੇਬੰਦੀਆਂ ਅੜ ਗਈਆਂ ਨੇ, ਔਰ ਅਗਰ ਇਹਦੀ ਅੱਗ ਵੱਧਦੀ ਹੈ ਤਾਂ ਉਸ ਦੀ ਜੜ, ਉਸ ਅੱਗ ਨੂੰ ਲਾਉਣ ਵਾਲੀ ਮਾਂ ਸ਼ੌਕੀ ਬਾਬਾ ਹੋਊਗਾ, ਸ਼ੌਕਤ ਅਲੀ ਜਾਫਰ ਖਾਨ, ਪਿੰਡ ਫਰਵਾਹੀ, ਤਹਿਸੀਲ ਧੂਰੀ, ਥਾਣਾ ਧੂਰੀ, ਜ਼ਿਲ੍ਹਾ ਸੰਗਰੂਰ, ਜਾਫਰ ਖਾਨ ਸ਼ੌਕੀ ਹੋਊਗਾ, ਜਿਹਨੇ ਸਾਡੇ ਪੂਰੇ ਸਮਾਜ ਦੇ ਵਿੱਚ ਇੱਕ ਅੱਗ ਲਾਉਣ ਦਾ ਤਰੀਕਾ ਔਰ ਬੜਾ ਲੋਕਾਂ ਨੂੰ ਪਾੜਨ ਦਾ ਤਰੀਕਾ ਅਪਣਾਇਆ। ਸੋ ਮੇਰੀ ਸਾਰਿਆਂ ਨੂੰ ਬੇਨਤੀ ਕਿ ਇਹਨਾਂ ਤੋਂ ਦੂਰੀ ਬਣਾਓ ਔਰ ਇਹਨੂੰ ਆਪਣੇ ਸਮਾਜ ਦੇ ਵਿੱਚੋਂ ਇਹਨੂੰ ਅਕਲ ਦਿਓ। ਔਰ ਜਿੰਨੇ ਵੀ ਸਾਡੇ ਸੂਫੀ ਸਮਾਜ ਦੇ ਉਲਮਾ ਲੋਕ ਨੇ ਜਾਂ ਹੋਰ ਸਾਡੇ ਮੁਸਲਿਮ ਸਮਾਜ ਦੇ ਉਲਮਾ ਲੋਕ ਨੇ ਜਾਂ ਵੱਡੇ ਲੋਕ ਨੇ, ਮੌਲਵੀ ਲੋਕ ਨੇ, ਉਹਨਾਂ ਨੂੰ ਵੀ ਬੇਨਤੀ ਹੈ ਤਾਂ ਜੋ ਸਾਡਾ ਹਿੰਦੂ ਸਿੱਖ ਭਾਈਚਾਰਾ ਪੰਜਾਬ ਦੇ ਵਿੱਚ ਬਣਿਆ ਰਹੇ। ਔਰ ਕੱਲ੍ਹ ਦੇਖੋ, ਜਲੰਧਰ ਦੇ ਵਿੱਚ ਇੱਕ ਮਾਮੂਲੀ ਬੰਦੇ ਨੇ ਸਾਡਾ ਕਲੈਸ਼ ਕਰਾ ਦੇਣਾ ਸੀ। ਔਰ ਪੰਜਾਬ ਦੇ ਵਿੱਚ ਜੋ ਵੀ ਹੁਣ ਤੱਕ ਦੇਖੋ, ਸਰਬ ਸਾਂਝਾ ਭਾਈਚਾਰੇ ਦੀ ਵਾਰਤਾ ਨੂੰ ਲੈ ਕੇ ਸਾਡੇ ਉਲਮਾ ਲੋਕ ਚੱਲ ਰਹੇ ਨੇ, ਸਾਡੇ ਸ਼ਾਹੀ ਇਮਾਮ ਜੀ ਚੱਲ ਰਹੇ ਨੇ, ਔਰ ਹੜ੍ਹਾਂ ਦੇ ਵਿੱਚ ਸਾਡੇ ਮੁਸਲਮਾਨਾਂ ਨੇ ਕਿੰਨੀ ਇੱਕ ਜ਼ਿਮੀਂਦਾਰ ਤਬਕੇ ਦੀ ਔਰ ਸਰਬ ਸਾਂਝੇ ਭਾਈਚਾਰੇ ਦੀ ਸੇਵਾ ਕਰਕੇ ਏਕਤਾ ਦਾ ਸਬੂਤ ਦਿੱਤਾ। ਇਹਨੇ ਸਾਰਿਆਂ ਤੇ ਪਾਣੀ ਫੇਰਨ ਵਾਲਾ ਕੰਮ ਕਰਤਾ। ਅਗਰ ਕਿਤੇ ਵੀ ਕ੍ਰੈਸ਼ ਹੋ ਗਿਆ ਭਾਈ ਸਾਹਿਬ, ਇਹਦਾ ਖਿਆਲ ਕਰੋ, ਸਾਰਿਆਂ ਨੂੰ ਬੇਨਤੀ। ਸਾਥੀਓ, ਇੱਕ ਬੜੀ ਹੋਰ ਦੇਖਣ ਵਾਲੀ ਗੱਲ ਹੈ। ਦੇਖੋ, ਮੈਂ ਕਿਸੇ ਨਾਲ ਲੜਨ ਜੋਗਾ ਨਹੀਂ, ਮੈਂ ਤੇ ਸਿਰਫ ਇੱਕ ਪ੍ਰਚਾਰ ਕਰ ਸਕਦਾ, ਤੁਹਾਨੂੰ ਦੱਸ ਸਕਦਾ। ਮੈਂ ਵੀ ਕੋਈ ਐਡਾ ਸਿਆਣਾ ਨਹੀਂ ਹੈ, ਮੇਰੇ ਨਾਲੋਂ ਤੁਸੀਂ ਬਹੁਤ ਵੱਡੇ ਪੜ੍ਹੇ ਲਿਖੇ ਹੋ, ਆਲਮ ਲੋਕ ਹੋ, ਮੌਲਵੀ ਲੋਕ ਹੋ, ਸਾਰਾ ਸਮਾਜ ਮੇਰੇ ਨਾਲੋਂ ਉੱਪਰ ਹੈ, ਮੈਂ ਸਾਰਿਆਂ ਨਾਲੋਂ ਥੱਲੇ ਹਾਂ। ਇਹਦਾ ਇਹ ਵੀ ਪਤਾ ਕੀਤਾ ਜਾਵੇ ਵੀ ਇਹ ਕਿਹੜੀ ਐਸੀ ਸਾਜ਼ਿਸ਼ ਕੰਪਨੀ ਨਾਲ ਕੰਮ ਕਰ ਰਿਹਾ ਹੈ, ਜਿਹੜਾ ਕਿ ਪੰਜਾਬ ਦੇ ਵਿੱਚ ਅਜੇ ਤੱਕ ਨਾ ਕਿਸੇ ਬਾਬਿਆਂ ਨਾਲ, ਨਾ ਕਿਸੇ ਮੁਸਲਮਾਨਾਂ ਨਾਲ, ਨਾ ਕਿਸੇ ਧਰਮ ਨਾਲ ਸਾਡਾ ਕੋਈ ਕ੍ਰੈਸ਼ ਨਹੀਂ ਹੈ। ਸਾਰਾ ਭਾਈਚਾਰਾ ਸਾਡਾ ਵਧੀਆ। ਇਹਨੇ ਲਿਆ ਕੇ ਪਤਾ ਨਹੀਂ ਕਿੱਥੋਂ ਸਾਡੇ ਵਿੱਚ ਇੱਕ ਐਸਾ ਸਫੂਫਾ ਛੱਡਤਾ, ਪਖੰਡਵਾਦ, ਪਖੰਡਵਾਦ। ਇਹ ਕਿੰਨਾ ਕੁ ਪਖੰਡ ਕਰਦਾ? ਇਹ ਥੋੜਾ ਪਖੰਡ ਕਰਦਾ। ਮੈਂ ਦੇਖਦਾ ਨਹੀਂ ਮਹਿਫਲਾਂ ਦੇ ਵਿੱਚ ਕਿਵੇਂ ਪਖੰਡ ਕਰਦਾ ਇਹ, ਕਿੰਨੇ ਡਰਾਮੇ ਕਰਦਾ। ਇਹ ਆਪਦੇ ਘਰ ਨੂੰ ਹੀ ਸਾਂਭ ਲਵੇ, ਇਹ ਲੋਕਾਂ 'ਚ ਕਿਉਂ ਲੜਾਈ ਪਵਾ ਰਿਹਾ? ਮੇਰੀ ਹੱਥ ਜੋੜ ਕੇ ਬੇਨਤੀ ਹੈ ਇਹਨੂੰ ਵੀ, ਵੀ ਤੂੰ ਸ਼ਰਮ ਕਰ, ਆਪਣਾ ਹਦਾਇਤ ਦੇ ਵਿੱਚ ਆ ਨਾ। ਤੂੰ ਅੱਗੇ ਤਾਂ ਮਿੰਨਤਾਂ ਕਰਕੇ ਮੇਰੇ ਕੋਲੋਂ ਖਹਿੜਾ ਛਡਾਇਆ, ਅਗਰ ਤੂੰ ਹੁਣ ਫਸ ਗਿਆ ਦੇਸ਼ ਦੇ ਲੋਕਾਂ ਕੋਲੇ, ਪੰਜਾਬ ਦੇ ਲੋਕਾਂ ਕੋਲੇ, ਤਾਂ ਤੈਂ ਨਿਕਲਣਾ ਨਹੀਂ, ਨਾ ਤੇਰੇ ਸਾਥੀਆਂ ਨੇ ਨਿਕਲਣਾ। ਔਰ ਮੈਨੂੰ ਲੱਗਦਾ ਕਿ ਤੂੰ ਫਸਣ ਦੇ ਨੇੜੇ ਪਹੁੰਚ ਚੁੱਕਿਆ, ਜਿਵੇਂ ਤਿੱਤਰ ਨਾ ਹੌਲੀ ਹੌਲੀ ਚੱਲਿਆ ਜਾਂਦਾ ਜਾਂਦਾ ਜਾਲ ਦੇ ਕੋਲੇ ਚਲਿਆ ਜਾਂਦਾ, ਤੇ ਤੈਂ ਜਦੋਂ ਟਪੂਸੀ ਮਾਰਨੀ ਹੈ ਤੇ ਆਪ ਹੀ ਅਲਝ ਜਾਣਾ। ਇਹ ਆਪਦਾ ਖਿਆਲ ਕਰ, ਇਹ ਤੇਰੀ ਲਾਈ ਹੋਈ ਅੱਗ ਵੱਧ ਰਹੀ ਹੈ, ਇਹਨੂੰ ਕੰਟਰੋਲ ਕਰ ਲੈ, ਚੰਗਾ ਰਹੇਗਾ। ਕੱਲੇ ਕੱਲੇ ਡੇਰੇ ਤੇ ਜਾ ਕੇ ਮਾਫੀਆਂ ਮੰਗ ਲੈ, ਕੱਲੇ ਕੱਲੇ ਖਲੀਫੇ ਤੋਂ ਮਾਫੀਆਂ ਮੰਗ ਲੈ, ਔਰ ਜਿਹੜੇ ਲੋਕਾਂ ਨਾਲ ਤੂੰ ਰਲ ਕੇ ਪੈਸੇ ਲੈ ਦੇ ਕੇ ਕੰਮ ਕਰਦਾ ਨਾ, ਉਹ ਤੇਰੇ ਸਾਰੀਆਂ ਲਿਸਟਾਂ ਬਣ ਚੁੱਕੀਆਂ, ਲੋਕ ਤੇਰੇ ਖਿਲਾਫ ਨੇ। ਆਪਦਾ ਧਿਆਨ ਕਰ। ਔਰ ਜਿਹੜੇ ਬੰਦੇ ਇਹਦੇ ਨਾਲ ਚੱਲਦੇ ਨੇ, ਉਹਨਾਂ ਨੂੰ ਵੀ ਬੇਨਤੀ ਹੈ, ਉਹ ਵੀ ਮੇਰੇ ਬੱਚੇ ਨੇ, ਵੀ ਤੁਸੀਂ ਇਹ ਤੋਂ ਧਿਆਨ ਕਰੋ। ਇਹਨੇ ਆਪਦਾ ਘਰ ਤਾਂ ਖਰਾਬ ਕਰਿਆ ਹੀ ਹੋਇਆ, ਇਹਨੇ ਨਾਲ ਤੁਹਾਡੇ ਵੀ ਕਰ ਦੇਣੇ ਨੇ। ਇਸ ਗੱਲ ਦਾ ਧਿਆਨ ਕਰੋ। ਮੈਂ ਖਲੀਫਾ ਬਾਬਾ ਬੂਟੇ ਸ਼ਾਹ ਸਾਬਰੀ, ਮੇਰੇ ਨਾਲ ਕੋਈ ਵੀ ਟੈਲੀਫੋਨ ਤੇ ਵੀ ਗੱਲ ਕਰ ਸਕਦਾ ਪਰਸਨਲ। ਮੇਰਾ ਨੰਬਰ ਹੈਗਾ 98888 52286। ਖਲੀਫਾ ਬਾਬਾ ਬੂਟਾ ਸ਼ਾਹ ਸਾਬਰੀ, ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। Thank you, ਮਿਹਰਬਾਨੀ।